ਇਹ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਹ ਚਾਲਾਂ ਕਰ ਰਿਹਾ ਹੈ। ਸਾਡੇ ਕਿਸਾਨਾਂ ਤੇ ਪਰਚੇ ਦਰਜ ਕੀਤੇ ਆ, ਚੋਰਾਂ ਤੇ ਪਰਚੇ ਦਰਜ ਨਹੀਂ ਕੀਤੇ। ਇਹ ਜਿਹੜੇ ਪਰਚੇ ਕੀਤੇ ਆ, ਉਹਨਾਂ ਨੂੰ ਅਸੀਂ ਰੱਦ ਕਰਾਵਾਂਗੇ। ਅੱਜ ਸਾਡਾ 4-5 ਘੰਟਿਆਂ ਦਾ ਚੇਤਾਵਨੀ ਧਰਨਾ, ਚੇਤਾਵਨੀ ਦੇਣ ਆਏ ਹਾਂ ਅਸੀਂ ਇਸ ਚੌਕੀ ਇੰਚਾਰਜ ਨੂੰ। ਤੇ ਜੇ ਇਹ ਨਾ ਆ ਕੇ ਵਾਸਤੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਚੋਰਾਂ ਨੂੰ ਸਾਂਭਣਾ। ਜੇ ਪੁਲਿਸ ਦੇ ਮੋਟਰਸਾਈਕਲ ਚੋਰ ਲੈ ਕੇ ਜਾਂਦੇ ਆ, ਪੁਲਿਸ ਲਿਖਿਆ ਹੋਇਆ ਉਹਦੇ ਤੇ, ਇਹ ਕਹਿੰਦੇ ਅਧਿਕਾਰ ਹੈ ਕੋਈ ਪੁਲਿਸ ਲਿਖਾ ਲੇ, ਤਾਂ ਫਿਰ ਮੈਂ ਪੁਲਿਸ ਦੀ ਵਰਦੀ ਪਾ ਕੇ ਪੁਲਿਸ ਦੇ ਬਾਰੇ ਕੁਝ ਬੋਲਾਂ? ਇਹ ਕਿੱਥੇ ਲਿਖਿਆ? ਇਹ ਭਰਾਵਾ।
ਬਾਈ, ਅੱਜ ਜਿਹੜੇ ਲਹਿਰਾ ਖਾਨਾ ਦੇ ਵਾਸੀ ਇਹ ਲੋਕ ਆ ਇੱਥੇ ਪਹੁੰਚੇ ਨੇ ਭੁੱਚੋ ਚੌਂਕੀ ਦੇ ਅੱਗੇ, ਇਹ ਅੱਕੇ ਹੋਏ, ਇਹਨਾਂ ਤੋਂ ਥੱਕੇ ਹੋਏ, ਇਹਨਾਂ ਨੇ ਬਾਈ ਸਾਡੇ ਨਾਲ ਜਿਊਣਾ ਦੁੱਭਰ ਕਰਤਾ ਸਾਡੇ ਪਿੰਡ ਦਾ।
ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਭੁੱਚੋ ਮੰਡੀ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਭੁੱਚੋ ਮੰਡੀ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਚੋਰਾਂ ਦੀ ਰਾਖੀ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਚੋਰਾਂ ਨੂੰ ਬੱਬਜ ਬਹਾਉਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਸਾਡੇ ਕਿਸਾਨਾਂ ਤੇ ਪਰਚੇ ਦਰਜ ਕਰੇ, ਰੱਦ ਕਰਾ ਕੇ ਰਹਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕਰਮਜੀਤ ਲਹਿਰਾ ਖੰਨਾ ਨਾਂ ਹੈ ਮੇਰਾ। ਉਗਰਾਹਾਂ ਦੀ ਔਰਤ ਵਿੰਗ ਦੀ ਮੈਂ ਜ਼ਿਲ੍ਹੇ ਦੀ ਜਨਰਲ ਸੈਕਟਰੀ ਹਾਂ। ਜੋ ਮੇਰੇ ਪਿੰਡ ਦੇ ਵਿੱਚ 1 ਜੂਨ ਤੋਂ ਲੈ ਕੇ ਚੋਰਾਂ ਦਾ ਗੇੜ ਚੱਲ ਰਿਹਾ ਸੀ, ਚਾਹੇ ਸਟਾਰਟਰਾਂ ਦਾ ਤੇਲ ਕੱਢਿਆ ਹੋਵੇ, ਤੇ ਜਦੋਂ ਪਿੰਡ ਵਾਲੇ ਇਕੱਠੇ ਹੋਏ, ਇੱਥੋਂ ਦੇ ਥਾਣੇਦਾਰ ਨੇ ਕਹਿਤਾ ਸੀ ਤੁਹਾਨੂੰ ਤੇਲ ਮਿਲ ਜੂ। ਦੂਜੇ ਦਿਨ ਤੇਲ ਉਹ ਸਟਾਰਟਰਾਂ ਦਾ ਇਹ ਕੋਲੇ ਧਰਿਆ ਸੀ ਤੇ ਉਦੋਂ ਬਾਅਦ ਕੇਬਲਾਂ ਵੀ ਲਾਹੀਆਂ। ਉਦੋਂ ਬਾਅਦ ਹੁਣ ਜਦੋਂ ਉਹ ਚੋਰੀਆਂ ਕਰਦੇ ਫਿਰਦੇ ਸੀ, ਟਰਾਂਸਫਾਰਮ ਦੇ ਵਿੱਚੋਂ ਬਹੁਤ ਤਾਰਾਂ ਕੱਟੀਆਂ ਸੀਗੀਆਂ ਤੇ ਸਾਡੇ ਭਰਾਵਾਂ ਨੇ ਇੱਕ ਦੋ ਵਾਰੀ ਗੱਡੀ ਦੀ ਲਾਈਨ ਤੋਂ ਪਲੇਟਾਂ ਚੋਰੀ ਕਰੀਆਂ। ਸਾਡੇ ਪੰਜ ਸੱਤ ਨੌਜਵਾਨ ਇਕੱਠੇ ਹੋ ਕੇ ਉਹਨਾਂ ਤੇ ਕੁੱਟਮਾਰ ਕਰਤੀ ਸੀ। ਉਹ ਕੁੱਟਮਾਰ ਤੋਂ ਬਾਅਦ ਪੂਰਾ ਗੈਂਗ 20 ਜਣੇ ਇਕੱਠੇ ਹੋ ਕੇ ਗਏ ਐ। ਸਾਡੇ ਖੇਤਾਂ ਦੇ ਵਿੱਚ ਜਿਹੜੇ ਨੌਜਵਾਨ ਫਿਰਦੇ ਸੀ, ਉਹਨਾਂ ਨੂੰ ਇਹ ਕਹਿ ਰਹੇ ਸੀ ਇਕੱਲੇ ਇਕੱਲੇ ਨੂੰ ਦੇਖਾਂਗੇ, ਤੇ ਉਹਨਾਂ ਨੇ ਵੀ ਫਿਰ ਫੋਨਾਂ ਤੇ ਪਿੰਡ ਵਾਲੇ ਸੱਦੇ ਤੇ ਆਥਣ ਦਾ ਟਾਈਮ ਸੀਗਾ। ਜਿਹੜੇ ਸਾਡੇ ਨੌਜਵਾਨ ਗਏ ਐ, ਉਹਨਾਂ ਦੇ ਕੋਲੇ, ਸਾਡੇ ਕਿਸਾਨਾਂ ਕੋਲੇ ਕੀ ਹੁੰਦਾ, ਖੇਤ ਦੇ ਵਿੱਚ ਕਹੀ ਹੁੰਦੀ ਹੈ ਜਾਂ ਵੱਧ ਤੋਂ ਵੱਧ ਕੋਈ ਵੱਢਣਾ ਰੁਕਣਾ ਕੁਹਾੜੀ ਰੱਖੀ ਹੁੰਦੀ ਹੈ। ਆਹ ਸੰਦ ਹੁੰਦੇ ਆ। ਕੋਈ ਇਹ ਨਹੀਂ ਵੀ ਸਾਡੇ ਨੌਜਵਾਨ ਖੇਤਾਂ ਦੇ ਵਿੱਚ ਰਿਵਾਲਵਰ ਚੱਕੀ ਫਿਰਦੇ ਆ। ਖਾਲੀ ਹੱਥ ਗਏ ਆ, ਛਿੱਤਰ ਪੋਲਾ ਕਰਿਆ, ਕਿਸੇ ਦੇ ਕੋਈ ਲੱਤ ਬਾਂਹ ਵੱਧ ਵੱਜ ਗਈ, ਕਿਸੇ ਦੇ ਘੱਟ ਵੱਜ ਗਈ। ਉਸ ਕਰਕੇ ਜਦੋਂ ਸਾਡੇ 7-10 ਕੁ ਜਣੇ ਤੜਕੇ ਇੱਥੇ ਪਰਚੇ ਦਰਜ ਕਰਾਉਣ ਆਏ ਐ, ਇਹ ਕਹਿ ਰਹੇ ਸੀ ਕਿਹਦੇ ਵੱਲੋਂ ਰਪਟ ਦਰਜ ਕਰਾਉਂਦੇ ਹੋ? ਚੱਲ ਐਂ ਲੱਗਿਆ ਵੀ ਸਾਰੇ ਪਿੰਡ ਦਾ ਕੰਮ ਹੈ, ਅਸੀਂ ਇੱਕ ਨੌਜਵਾਨ ਦਾ ਨਾਂ ਨਾ ਦੇਗੇ ਕਿਸੇ ਦਾ, ਪਿੰਡ ਵੱਲੋਂ ਰਪਟ ਦੇਗੇ। ਇਹ ਕਹਿ ਕੇ ਗਏ ਸੀ ਵੀ ਸਾਰਾ ਪਿੰਡ ਇਕੱਠੇ ਹੋ ਕੇ ਸਾਈਨ ਅੰਗੂਠੇ ਕਰਾਂਗੇ, ਸਾਰਾ ਪਿੰਡ ਅਸੀਂ ਰਪਟ ਦੇਣ ਆਵਾਂਗੇ।
ਪਿੰਡ ਸਾਡਾ ਸਾਰਾ ਇਕਜੁੱਟ ਹੈ, ਇੱਕ ਗੁੱਤ ਪਿੰਡ ਹੈ। ਜਿਹੜੇ ਸਾਡੇ ਮਜ਼ਦੂਰ ਭਰਾ ਹੈ, ਸਾਡੀਆਂ ਮਾਵਾਂ ਭੈਣਾਂ ਧਰਨੇ ਦੇ ਵਿੱਚ ਬੈਠੀਆਂ, ਸਾਡੇ ਭਰਾ ਬੈਠੇ, ਉਹਨਾਂ ਵੱਲੋਂ ਬਹੁਤ ਵੱਡਾ ਸਹਿਯੋਗ ਮਿਲਿਆ। ਉਹ ਕਹਿੰਦੇ ਕਿਸਾਨ ਤਾਂ ਟਰੈਕਟਰ ਲੈ ਕੇ ਜਾਂਦੇ ਐ ਜਾਂ ਗੱਡੀ ਹੁੰਦੀ ਹੈ, ਮੋਟਰਸਾਈਕਲ ਹੁੰਦਾ, ਅਸੀਂ ਤਾਂ ਸਾਈਕਲਾਂ ਤੇ ਮਜ਼ਦੂਰੀ ਕਰਦੇ ਹਾਂ ਤੇ ਸਾਡੇ ਤਾਂ ਟੀਪਨਾਂ ਤੱਕ ਖੋਹੇ ਜਾਣਗੇ, ਸਾਡੀਆਂ ਪੁਲਿਸ ਵਾਲੀਆਂ ਕੁੜੀਆਂ ਦੀ ਸੁਰੱਖਿਆ ਨਹੀਂ। ਇਸ ਕਰਕੇ ਜਦੋਂ ਅਸੀਂ ਇੱਥੇ ਆਏ ਹਾਂ ਤੇ ਥਾਣੇਦਾਰ ਨਾਲੇ ਮੈਡਮ ਕਹਿ ਰਹੀ ਹੈ ਵੀ ਤੁਸੀਂ ਉਹਨਾਂ ਨੂੰ ਕੁੱਟਿਆ, ਕਾਨੂੰਨ ਹੱਥ 'ਚ ਲੈ ਲਿਆ। ਅਸੀਂ ਭਰਾਵੋ ਕਾਨੂੰਨ ਹੱਥ 'ਚ ਨਹੀਂ ਲਿਆ, ਅਸੀਂ ਤਾਂ ਆਪਦੀ ਸੁਰੱਖਿਆ ਕਰਦੇ ਹਾਂ, ਆਪਦੀ ਸੁਰੱਖਿਆ ਦੀ ਖਾਤਰ। ਤਾਂ ਹੁਣ ਸਾਡੇ ਜਿਹੜੇ ਕਿਸਾਨ ਖੇਤਾਂ 'ਚ ਰਹਿੰਦੇ ਉਹਨਾਂ ਨੂੰ ਇਹ ਵੀ ਕਹਿੰਦੇ ਵੀ ਛੋਟਾ ਮੋਟਾ ਡੰਡਾ ਵੀ ਚਾਹੀਦਾ ਤੇ ਰਾਖੀ ਵੀ ਚਾਹੀਦੀ ਹੈ, ਇਕੱਠੇ ਹੋ ਕੇ ਰਹੋ ਤੇ ਜੇ ਅੱਗੇ ਵਾਸਤੇ ਕੋਈ ਚੋਰ ਆਉਂਦਾ ਹੈ ਉਹਨੂੰ ਫੜ ਕੇ ਸੱਥ 'ਚ ਬੰਨਾਂਗੇ ਤੇ ਅਸੀਂ ਉਂਗਲ ਨਹੀਂ ਲਾਉਂਦੇ ਤੇ ਫੇਰ ਇਸ ਪ੍ਰਸ਼ਾਸਨ ਨੂੰ ਪੁੱਛਾਂਗੇ ਵੀ ਅਸੀਂ ਕਾਨੂੰਨ ਹੱਥ 'ਚ ਨਹੀਂ ਲਿਆ, ਅੱਜ ਦੇਖੋ ਤੁਹਾਡਾ ਕਾਨੂੰਨ ਕੀ ਕਰਦਾ।
ਇਹਨਾਂ ਦੇ ਮਸਲਾ ਕੀ ਹੈਗਾ, ਸਾਡੇ ਪਿੰਡ ਦੀਆਂ ਥੋੜੇ ਦਿਨ ਪਹਿਲਾਂ ਦੀ ਖਬਰ ਹੈਗੀ, ਸਾਡੇ ਪਿੰਡ ਦੀਆਂ ਦੋ ਕੁੜੀਆਂ ਰੋਡ ਪੁਲਿਸ 'ਚ ਲੱਗੀਆਂ, ਜਿਹੜੇ ਪੁਲਿਸ ਸਰਕਾਰ ਨੇ ਨਵੀਂ ਭਰਤੀ ਕਰੀ ਹੈ। ਉਹ ਕੁੜੀਆਂ ਨੂੰ ਇਹ ਬੰਦੇ ਜਿਹੜੇ ਆ ਘੇਰਦੇ ਸੀਗੇ, ਉਹ ਕੁੜੀਆਂ ਤੇਜ਼ ਹੋਣ ਕਾਰਨ ਉਹਨਾਂ ਨੂੰ ਐਂ ਸੀ ਵੀ ਕਿਤੇ ਉਹ ਸਿਕਿਉਰਿਟੀ ਗਾਰਡ ਆ ਵੀ ਚਿੱਟੀਆਂ ਜਿਹੀਆਂ ਵਰਦੀਆਂ ਪਾਈਆਂ। ਜਦੋਂ ਘੇਰਦੇ ਉਹ ਕੁੜੀਆਂ ਤੇਜ਼ ਨਿਕਲੀਆਂ, ਉਹ ਬਈ ਸਕੂਟਰੀ ਭਜਾ ਕੇ ਲੈ ਗਈਆਂ ਤੇ ਉਹ ਬਚ ਗਈਆਂ। ਥੋੜੇ ਦਿਨਾਂ ਬਾਅਦ ਹੀ ਇਹ ਫਿਰ ਬੰਦੇ ਜਿਹੜੇ ਹੈਗੇ ਸਾਡੇ ਕਿਸਾਨਾਂ ਦੇ ਮੋਟਰਾਂ ਤੋਂ ਇਹ ਪਲਸਰ ਮੋਟਰਸਾਈਕਲ ਅਸੀਂ 5 ਦਰਖਾਸਤਾਂ 'ਚ ਇਹ ਤੋਂ ਪਹਿਲਾਂ ਲਿਖਾਤਾ ਤੇ ਘੱਟੋ ਘੱਟ ਸਾਡੀਆਂ 15 ਤੋਂ 20 ਦਰਖਾਸਤਾਂ ਭੁੱਚੋ ਚੌਂਕੀ ਦੇ ਵਿੱਚ ਦਿੱਤੀਆਂ ਪਈਆਂ, ਜਿਹਦੇ ਕੋਲੇ ਸਾਡੇ ਕੋਲੇ ਫੋਟੋ ਕਾਪੀਆਂ ਪਈਆਂ।
ਪੁਲਿਸ ਦਾ ਕੁਛ ਵਰਤਾ ਨਹੀਂ ਰਿਹਾ। ਦੋ ਵਾਰੀ ਇਹ ਤੋਂ ਪਹਿਲਾਂ ਸੱਦਿਆ ਗਿਆ ਵੀ ਅੰਦਰ ਆ ਜਾਓ ਜੀ, ਗੱਲਬਾਤ ਕਰ ਲਓ ਜੀ। ਅਸੀਂ 11 ਮੈਂਬਰੀ ਕਮੇਟੀ ਬਣਾਈ ਹੈ, ਉਹ ਵੀ ਜਾਂਦੇ ਸੀ ਬੰਦੇ, ਜਥੇਬੰਦੀ ਵੱਲੋਂ ਵੀ ਜਾਂਦੇ ਸੀ। ਉਸ ਗੱਲ 'ਚੋਂ ਕੁਛ ਨਹੀਂ ਨਿਬੜਿਆ। ਆਪਣਾ ਬਲਾਕ ਦਾ ਜਨਰਲ ਸੈਕਟਰੀ ਬਾਈ ਬਲਜੀਤ ਸਿੰਘ ਉਹ ਗਿਆ ਅੰਦਰ, ਉਹਨੂੰ ਤਾਂ ਐਂ ਕਹਿਤਾ ਮੈਡਮ ਨੇ ਵੀ ਦੁਬਾਰਾ ਅੰਦਰ ਨਾ ਆਵੇ। ਹੁਣ ਫੇਰ ਗਿਆ ਬਾਈ ਅੰਦਰ ਤੇ ਉੱਥੇ ਜ਼ਿਲ੍ਹੇ ਦੀ ਮੀਟਿੰਗ ਚੱਲਦੀ ਸੀ। ਮੀਟਿੰਗ ਤੁਹਾਨੂੰ ਪਤਾ ਕਈ ਵਾਰੀ 6 ਵੀ ਵੱਜ ਜਾਂਦੇ, ਇਹੋ ਜਿਹਾ ਰੁਝੇਵਾਂ ਹੁੰਦਾ। ਇਸ ਕਰਕੇ ਉਹ ਦੁਬਾਰਾ ਆਏ, ਹੁਣ ਅੰਦਰ ਦੁਬਾਰੇ ਗੱਲਬਾਤ ਰਹੀ ਸੱਦਿਆ। ਪਹਿਲਾਂ ਤਾਂ ਦੋ ਵਾਰੀ ਕੁਛ ਨਹੀਂ ਨਿਬੜਿਆ ਉਹਨਾਂ ਦਾ, ਇਕੱਲੇ ਲੱਕੜ ਦਾ ਮੁੰਡਾ ਦੇ ਕੇ ਤੋਰਦੇ ਸੀ।
ਪਰ ਪੁਲਿਸ ਪ੍ਰਸ਼ਾਸਨ ਇਹ ਤੇ ਪਤਾ ਨਹੀਂ ਕਿਉਂ ਨਹੀਂ ਕੰਮ ਕਰ ਰਿਹਾ। ਤੇ ਉਦੋਂ ਬਾਅਦ ਕੀ ਹੁੰਦਾ ਹੈਗਾ, ਇਹ ਕਹਿੰਦੇ ਜਦੋਂ ਕਿਸਾਨਾਂ ਨੇ ਇਹ ਫੜ ਲਏ ਬਾਈ ਮੋਟਰ ਤੇ, ਦੋ ਤਿੰਨ ਵਾਰੀ ਇਹ ਫੜ ਲਏ ਤੇ ਇਹਨਾਂ ਨੂੰ ਫੜ ਕੇ ਚੌਂਕੀ 'ਚ ਫੜਾਤਾ ਤੇ ਇੱਕ ਦੋ ਥੋੜੀ ਬਹੁਤੀ ਛਿੱਤਰ ਪਰੇਡ ਵੀ ਕਰੀ। ਇਹ ਤੋਂ ਬਾਅਦ ਇਹਨਾਂ ਨੇ ਪਲਾਨ ਬਣਾਇਆ ਵੀ ਯਾਰ ਆਹ ਬੰਦਿਆਂ ਨੇ ਆਪਾਂ ਨੂੰ ਕੁੱਟਿਆ, ਇਹ ਜਿੰਨਾ ਸਾਰਾ ਇਹਨਾਂ ਦਾ ਗੈਂਗ ਸੀਗਾ ਸਮਾਨ ਵਾਲੇ ਚਿੱਟੇ ਵਾਲਿਆਂ ਦਾ, ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਕਹਿੰਦੇ ਸਾਡੇ ਪਿੰਡ ਦੇ ਕਹਿੰਦੇ ਜਿਹੜੇ ਕਿਸਾਨਾਂ ਤੇ ਇਹਨਾਂ ਨੂੰ ਸ਼ੱਕ ਸੀਗਾ ਉਹਨਾਂ ਨੂੰ ਕੁੱਟਣ ਦੀ ਕੋਸ਼ਿਸ਼ ਕਰਨ ਦੇ ਬਦਲੇ ਪਿੰਡ ਖੇਤਾਂ ਦੇ ਵਿੱਚ ਗੇੜੇ ਦੇਣ ਲੱਗ ਗਏ ਸੜਕ ਦੇ ਉੱਤੇ। ਇਹ ਸਵੇਰ ਦੁਪਹਿਰੇ 3 ਵਜੇ ਆਏ, 2:30 3 ਵਜੇ, ਤੇ ਸ਼ਾਮ 6 ਵਜੇ ਤੱਕ ਫਿਰਦੇ ਰਹੇ। ਜੋ ਸ਼ਾਮ ਨੂੰ 6 ਵਜੇ ਕਹਿੰਦੇ ਲੋਕਾਂ ਨੂੰ ਪਤਾ ਲੱਗਿਆ ਵੀ ਉਹ ਬੰਦੇ ਭਾਈ ਹਜੇ ਵੀ ਫਿਰਦੇ ਆ, ਤੁਸੀਂ ਬਾਹਰ ਅੰਦਰ ਨਾ ਨਿਕਲੋ, ਤਾਂ ਪਿੰਡ ਦੇ ਸਾਰੇ ਬੰਦੇ ਇਕੱਠੇ ਹੋ ਕੇ ਪਿੰਡੋਂ ਆਏ ਤੇ ਜਦੋਂ ਪਿੰਡ ਦੇ ਲੋਕਾਂ ਨੇ ਆ ਕੇ ਇਹਨਾਂ ਨੂੰ ਸਵਾਲ ਜਵਾਬ ਕਰਨ ਲੱਗੇ ਤੇ ਉਹਨਾਂ ਕੋਲੇ 2 ਨੰਬਰ ਦਾ ਅਸਲਾ ਸੀ ਤੇ ਉਹਨਾਂ ਨੇ ਬੰਦਿਆਂ ਦੇ ਉੱਤੇ ਫਾਇਰਿੰਗ ਕੀਤੀ ਤੇ ਬੰਦੇ ਸੜਕ ਤੇ ਲੇਟ ਗਏ, ਕਿਸੇ ਦੇ ਗੋਲੀ ਵੱਜ ਵੀ ਸਕਦੀ। ਇੱਕ 4 ਫਾਇਰਿੰਗ ਕੀਤੀ ਉਹਨਾਂ ਨੇ, 4 ਰੌਂਦ ਫਾਇਰ ਕੀਤੇ। ਉਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਕਹਿੰਦੇ ਗੁੱਸਾ ਆ ਗਿਆ ਸੰਗਤ ਦੇ ਵਿੱਚ, ਗੁੱਸੇ 'ਚ ਵਿੱਚ ਆ ਕੇ ਸੰਗਤ ਨੇ ਉਹਨਾਂ ਨੇ ਕੁੱਟਮਾਰ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਉਹ 8-9 ਬੰਦੇ ਅਸੀਂ ਜਿਹੜੇ ਚੌਂਕੀ ਫੜਾਏ, ਕੁਝ ਮੋਟਰਸਾਈਕਲ ਫੜਾਏ। ਦੋ ਮੋਟਰਸਾਈਕਲ ਹਜੇ ਆ ਖੜੇ, ਇੱਕ ਦੇ ਮੂਹਰੇ ਪੁਲਿਸ ਲਿਖਿਆ ਹੋਇਆ, ਪਰ ਪੁਲਿਸ ਪ੍ਰਸ਼ਾਸਨ ਨੇ ਉਲਟਾ ਜਿਹੜੇ ਬੰਦਿਆਂ ਨੇ ਫੜ ਕੇ ਫੜਾਏ ਕਿਸਾਨਾਂ ਨੇ, ਉਹਨਾਂ ਦੇ ਉੱਪਰ ਹੀ ਜਿਹੜਾ ਪਰਚਾ ਦਰਜ ਕਰ ਦਿੱਤਾ ਹੈਗਾ। ਵੀ ਇਸੇ ਲਈ ਸਾਰੇ ਪੰਜਾਬ ਨੂੰ ਬੇਨਤੀ ਕਰਦੇ ਹਾਂ, ਜੇ ਪੰਜਾਬ ਬਚਾਉਣਾ ਹੈ, ਏਕਤਾ ਜ਼ਰੂਰੀ ਹੈ। ਸਾਰੇ ਪਿੰਡਾਂ ਦੀ ਜਨਤਾ ਨੂੰ ਜਗਾਉਣੇ ਆ ਤੇ ਵੀ ਤੁਸੀਂ ਜੇ ਸਾਨੂੰ ਲੋੜ ਪਈ ਤੁਹਾਨੂੰ ਕਾਲ ਦੇਵਾਂਗੇ ਤੇ ਸਾਰੇ ਪਹੁੰਚੋ।
ਉਹ ਜਿਹੜੇ ਮੋਟਰਸਾਈਕਲ ਤਿੰਨ ਫੜੇ ਸੀ, ਇੱਕ ਤਾਂ ਜਿਹੜਾ ਉੱਥੇ ਖਤਾਨਾ 'ਚ ਸਿੱਟਿਆ ਹੋਇਆ ਸੀਗਾ, ਉੱਥੇ ਪੁਲੀ ਬਣਦੀ ਹੈ ਲੈਣ, ਗੱਡੀ ਦੀ ਲੈਣ ਥੱਲੇ ਦੀ ਪੁਲੀ ਲੰਘਦੀ ਹੈ, ਉਹਦੇ 'ਚ ਸਿੱਟਿਆ ਹੋਇਆ ਸੀ। ਤੜਕੇ ਹੌਲਦਾਰ ਫੜਨ ਗਿਆ, ਆਪਣੇ ਕਿਸਾਨ ਫੜਾਉਂਦੇ ਸੀ ਵੀ ਭਈ ਇਹ ਮੋਟਰਸਾਈਕਲ ਪਿਆ, ਤੂੰ ਲੈ ਜਾ। ਉਹ ਮੋਟਰਸਾਈਕਲ ਫੜਾਇਆ ਜਦੋਂ, ਉਹ ਇੱਕ ਬੰਦਾ ਉੱਥੇ ਆਇਆ, ਉਹਦਾ ਮੈਂ ਨਾਂ ਨਹੀਂ ਜਾਣਦੀ, ਭੁੱਚੋ ਦਾ ਭੁੱਲ ਜਾਨੀ ਆ ਨਾਂ। ਉਹ ਕਹਿੰਦਾ ਵੀ ਮੇਰਾ ਮੋਟਰਸਾਈਕਲ ਗਵਾਚ ਗਿਆ। ਜਦੋਂ ਉਹਨੂੰ ਪਤਾ ਲੱਗਿਆ ਮੋਟਰਸਾਈਕਲ ਕੱਢੀ ਜਾਂਦੇ ਆ, ਪੁਲਿਸ ਵਾਲੇ ਖੜੇ ਆ, ਤੇ ਉਹ ਭੱਜ ਗਿਆ। ਦੋ ਮੋਟਰਸਾਈਕਲ ਸਾਡੇ ਕੋਲੇ, ਇੱਕ ਤੇ ਪੁਲਿਸ ਲਿਖਿਆ ਹੋਇਆ, ਇੱਕ ਆਹ ਖੜਾ ਹੈ। ਇਹ ਸਾਨੂੰ ਦੂਜੇ ਦਿਨ ਉੱਥੋਂ ਖਤਾਨਾ 'ਚ ਉੱਥੇ ਆਏ ਆ, ਦੂਜੇ ਦਿਨ ਦਿਨ ਚੜ੍ਹੇ ਤੜਕੇ ਉਹ ਮੋਟਰਸਾਈਕਲ ਫੜਾਤਾ, ਇਹ ਅਸੀਂ ਚੱਕ ਕੇ ਘਰਾਂ ਨੂੰ ਲੈ ਗਏ। ਅੱਜ ਇਹ ਮੋਟਰਸਾਈਕਲ ਅਸੀਂ ਨਾਲ ਲੈ ਕੇ ਆਏ ਆ। ਹੁਣ ਸਾਡੀ ਕਮੇਟੀ ਫੈਸਲਾ ਕਰੂ, ਇਹ ਮੋਟਰਸਾਈਕਲ ਇਹਨਾਂ ਨੂੰ ਫੜਾ ਕੇ ਜਾਣੇ ਆ ਜਾਂ ਇਹ ਸਬੂਤ ਅਸੀਂ ਰੱਖਣਾ ਕੋਲੇ ਹਜੇ, ਉਹ ਫਿਰ ਅਸੀਂ ਵਾਪਸ ਲੈ ਕੇ ਜਾਵਾਂਗੇ। ਫਿਰ ਇਹ ਆਮੀ ਪੁਲਿਸ ਸਿੱਧੀ ਉਹਨਾਂ ਵੀ ਨਹੀਂ ਖੜੀ ਹੈ, ਜਦੋਂ ਪਰਚੇ ਦਰਜ ਕਿਸਾਨਾਂ ਤੇ ਕਰੇ ਆ, ਚੋਰਾਂ ਤੇ ਪਰਚੇ ਦਰਜ ਹੀ ਨਹੀਂ ਕਰੇ। ਆ ਹੁਣ ਮੋਟਰਸਾਈਕਲ ਚੋਰੀ ਕਰਦੇ, ਹੁਣ ਮੌਕੇ ਤੇ ਫੜ ਕੇ ਲੈ ਕੇ ਆਉਂਦੇ ਆ, ਉਹਨਾਂ ਨੂੰ ਕਿਹੜਾ ਛੱਡਣਗੇ ਨਹੀਂ, ਆ ਘੰਟੇ ਨੂੰ ਉਹਨਾਂ ਨੂੰ ਛੱਡ ਦੇਣਗੇ। ਅਸੀਂ ਤਾਂ ਕਹਿੰਦੇ ਆ ਜਦੋਂ ਪੁਲਿਸ ਲਿਖਿਆ ਹੈ ਤੇ ਹੋਰ ਤਾਂ ਕੋਈ ਪੁਲਿਸ ਲਿਖ ਹੀ ਨਹੀਂ ਸਕਦਾ, ਆਮ ਕਿਹੜਾ ਪੁਲਿਸ ਲਿਖ ਲੂਗਾ? ਸਾਡਾ ਉਗਰਾਹਾਂ ਦਾ ਝੰਡਾ ਪੁਲਿਸ ਵਾਲੇ ਲਾ ਲੈਣਗੇ? ਵੀ ਉਗਰਾਹਾਂ ਦਾ ਝੰਡਾ ਪੁਲਿਸ ਵਾਲੇ ਨੇ ਲਾ ਲਿਆ, ਕੋਈ ਨਹੀਂ ਲਾਉਂਦਾ। ਤੇ ਜੇ ਅਸੀਂ ਗੱਡੀਆਂ ਤੇ ਪੁਲਿਸ ਲਿਖ ਲਈ ਤੇ ਸਾਨੂੰ ਮਿੰਟੋ ਮਿੰਟੀ ਫੜ ਲੈਣਗੇ, ਘੰਟਾ ਤਾਂ ਦੂਰ ਰਹਿ ਗਿਆ। ਸਾਡੇ ਆਗੂਆਂ ਦੇ ਫੋਨ ਟਰੇਸ ਕਰਕੇ ਕਿੱਥੇ ਬੈਠੇ ਆ, ਕਿਹੜੀ ਜਗ੍ਹਾ ਤੇ ਮੀਟਿੰਗ ਚੱਲਦੀ, ਉੱਥੇ ਪਹੁੰਚ ਜਾਂਦੀ ਹੈ ਪੁਲਿਸ। ਤੇ ਚੋਰਾਂ ਨਾਲ ਕੁੱਤੀ ਰਲੀ ਹੋਈ ਹੈ, ਇਹ ਤਾਂ ਅਸੀਂ ਸ਼ਰੇਆਮ ਕਹਿੰਦੇ ਆ।
ਤੁਸੀਂ ਚੋਰਾਂ ਤੋਂ ਖਹਿੜਾ ਛਡਾਉਣ ਖਾਤਰ ਤੇ ਪੁਲਿਸ ਨੂੰ ਚੁਕੰਨਾ ਕਰਨ ਖਾਤਰ ਆਪਦੀ ਫਰਿਆਦ ਲੈ ਕੇ ਚੌਂਕੀ 'ਚ ਪਹੁੰਚੇ ਹੋ, ਕਿਉਂਕਿ ਸਰਕਾਰ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀ ਚੋਣਾਂ ਵੇਲੇ ਕਿ ਸਾਡੀ ਸਰਕਾਰ ਤੁਹਾਡੀਆਂ ਸੱਥਾਂ 'ਚ ਚੱਲਿਆ ਕਰੂਗੀ। ਉਹ ਸੱਥਾਂ ਸੁੱਥਾਂ ਦੀ ਤਾਂ ਗੱਲ ਦੂਰ ਦੀ, ਆਹ ਥਾਣਿਆਂ 'ਚ ਚੌਂਕੀਆਂ 'ਚੋਂ ਵੀ ਇਨਸਾਫ ਲੈਣ ਖਾਤਰ ਤੁਹਾਨੂੰ ਇਕੱਠੇ ਹੋ ਕੇ ਆਉਣਾ ਪੈਂਦਾ। ਨਹੀਂ ਇਕੱਲੇ ਇਕੱਲੇ ਨੂੰ ਤਾਂ ਇਹ ਵੀ ਕੁੱਟ ਕੁੱਟ ਪੈਂਦੇ ਆ। ਪਹਿਲਾਂ ਉਹ ਵੀ ਆਪਣੀ ਐਸਐਚਓ ਸਾਹਿਬ ਨਾਲ, ਮੈਡਮ ਆ, ਕੁੜੀ ਹੈ, ਕਾਫੀ ਤੂੰ ਤੂੰ ਮੈਂ ਮੈਂ ਹੋਈ, ਜਾਣੀ ਮੇਰੇ ਨਾਲ ਸਿੱਧੀ ਬਹਿਸ ਬਹੁਤ ਜ਼ੋਰ ਨਾਲ ਕਰੀ।
ਕਿਉਂ?
ਇਹ ਕੁਝ ਦਿਨ ਪਹਿਲਾਂ ਇੱਥੇ ਇੱਕ ਪਿੰਡ ਲਹਿਰਾ ਖਾਨਾ ਦੇ ਵਿੱਚ ਘਟਨਾ ਵਾਪਰੀ ਸੀ। ਪਿੰਡ ਦੇ ਲੋਕਾਂ ਵੱਲੋਂ ਚੋਰੀ ਦੇ ਸ਼ੱਕ ਦੇ ਆਧਾਰ ਤੇ ਕੁਝ ਪਿੰਡ ਦੇ ਵਿੱਚ ਜਿਹੜੇ ਕੋਈ ਆਸੇ-ਪਾਸੇ ਲੰਘ ਰਹੇ ਸੀ ਜਾਂ ਉੱਥੇ ਘੁੰਮ ਰਹੇ ਸੀ, ਉਹਨਾਂ ਪੰਜ ਛੇ ਵਿਅਕਤੀਆਂ ਨੂੰ ਫੜ ਕੇ ਉਹਨਾਂ ਦੀ ਕੁੱਟਮਾਰ ਕੀਤੀ ਗਈ ਸੀ। ਉਹ ਹਸਪਤਾਲ ਦਾਖਲ ਹੋਣ ਤੋਂ ਬਾਅਦ ਉਹਨਾਂ ਦੇ ਬਿਆਨ ਤੇ ਪਰਚਾ ਦਰਜ ਕੀਤਾ ਗਿਆ ਸੀ ਕੁਛ ਅਣਪਛਾਤੇ ਬੰਦਿਆਂ ਦੇ, ਕੁਝ ਬਾਈ ਨੇਮ ਸੀਗਾ। ਉਸ ਦੇ ਸੰਬੰਧ ਵਿੱਚ ਪਿੰਡ ਵਾਸੀਆਂ ਵੱਲੋਂ ਜਿਹੜਾ ਧਰਨਾ ਇੱਥੇ ਭੁੱਚੋ ਚੌਂਕੀ ਮੂਹਰੇ ਲਗਾਇਆ ਗਿਆ ਸੀ। ਉਹਨਾਂ ਦਾ ਇਹ ਕਹਿਣਾ ਸੀਗਾ ਵੀ ਕੁਝ ਦੇ ਵਿੱਚ ਜਿਹੜੇ ਉੱਥੇ ਹੈ ਨਹੀਂ ਸੀ, ਉਹਨਾਂ ਦੇ ਵੀ ਨਾਂ ਲਿਖੇ ਹੋਏ ਆ ਤੇ ਵੀ ਇਹ ਪਰਚਾ ਗਲਤ ਦਰਜ ਹੋਇਆ। ਉਹਨਾਂ ਨੂੰ ਅਸੀਂ ਭਰੋਸਾ ਦਿਵਾਇਆ ਵੀ ਅਸੀਂ ਆਉਣ ਵਾਲੇ 20 ਦਿਨਾਂ ਦੇ ਵਿੱਚ ਇਹਦੀ ਜਾਂਚ ਪੜਤਾਲ ਕਰਕੇ ਇਹਦਾ ਜਿਹੜਾ ਹੈਗਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਅਸੀਂ ਦੱਸਾਂਗੇ।